ਮਾਣਯੋਗ ਕਿਸਾਨ ਵੀਰੋ, ਮੈਨੂੰ ਅੱਜ ਤੁਹਾਡੇ ਨਾਲ ਮੁਲਾਕਾਤ ਕਰਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਅੱਜ ਪੰਜਾਬ ਯੰਗ ਫਾਰਮਰਜ਼ ਐਸੋਸੀਏਸ਼ਨ ਵੱਲੋਂ IARI Collaborative Outstation Research Centre Rakhra ਵਿਖੇ ਕਿਸਾਨ ਸਿਖਲਾਈ ਤੇ ਸੀਡ ਡਿਸਟ੍ਰੀਬਿਊਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ 800 ਦੇ ਕਰੀਬ ਕਿਸਾਨਾਂ ਨੇ ਸਾਰੇ ਪੰਜਾਬ ਤੋਂ ਆ ਕੇ ਭਾਗ ਲਿਆ ਔਰ ਉਹਨਾਂ ਨੇ ਬੜੇ ਉਤਸ਼ਾਹ ਨਾਲ DBW ਕਿਸਮਾਂ ਦੇ 372, 71, 370, 327, 303 ਤੇ 187 ਕਿਸਮਾਂ ਦੇ ਬੀਜ ਖਰੀਦੇ। ਜਿਹੜੀ ਕਿਸਮ ਵੀ ਜਿਸ ਨੂੰ ਪਸੰਦ ਆਈ, ਉਹਦੇ ਬੀਜ ਉਹ ਲੈ ਕੇ ਗਿਆ। ਔਰ ਇਸ ਤੋਂ ਇਲਾਵਾ ਜਿਹੜੀਆਂ IARI ਨੇ ਨਵੀਆਂ ਕਿਸਮਾਂ ਕੱਢੀਆਂ ਕਣਕ ਦੀਆਂ, HD 3386, 3385 ਤੇ HD 3406, ਇਹਨਾਂ ਦੇ ਬੀਜ ਤਾਂ ਜਲਦੀ ਹੀ ਸਵੇਰੇ ਹੀ ਖਤਮ ਹੋ ਗਏ। ਸਾਰੇ ਫਾਰਮਰਾਂ ਨੂੰ ਅਸੀਂ ਨਹੀਂ ਦੇ ਸਕੇ, ਉਹਦਾ ਮੈਨੂੰ ਬੜਾ ਅਫਸੋਸ ਹੈ। ਮਗਰ ਅਗਲੀ ਦਫਾ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵੈਰਾਈਟੀਆਂ ਦੇ ਵੀ ਸੀਡ ਵੀ ਤੁਹਾਡੇ ਤੱਕ ਪਹੁੰਚਾਈਏ। ਬਾਕੀ ਬਾਸਮਤੀ ਦੇ ਅਸੀਂ ਇੱਥੇ ਪਲਾਟ ਲਾਏ ਥੇ, ਜਿੰਨੀਆਂ ਵੀ IARI ਦੀਆਂ ਕਿਸਮਾਂ ਤੁਸੀਂ ਬੀਜ ਰਹੇ ਹੋ ਤੇ ਉਹਨਾਂ ਨੂੰ ਵੀ ਕਿਸਾਨਾਂ ਨੇ ਬੜੀ ਲਹਿਲਹਾਉਂਦੀ ਫਸਲ ਨੂੰ ਸ਼ੌਕ ਨਾਲ ਵੇਖਿਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਹੁਣ MEP ਜਿਹੜੀ ਹੈ ਗੌਰਮੈਂਟ ਆਫ ਇੰਡੀਆ ਨੇ ਅਬੋਲਿਸ਼ ਕਰਤੀ ਹੈ, ਔਰ ਇਹਦੇ ਨਾਲ ਜਿਹੜਾ ਬਾਸਮਤੀ 1509 ਕਿਸਮ ਦਾ ਭਾਅ ਤਰੌੜੀ, ਕਰਨਾਲ, ਅੰਮ੍ਰਿਤਸਰ ਮਾਰਕੀਟਾਂ 'ਚ 2500 ਰੁਪਏ ਤੇ ਚਲਾ ਗਿਆ ਸੀ। ਪਿਛਲੇ ਸਾਲ ਤੁਸੀਂ 3500 ਤੋਂ 40,000, 4000 ਰੁਪਏ ਤੱਕ ਵੀ ਬੀਜਦੇ ਰਹੇ ਹੋ, ਉਹ ਚੜ੍ਹਨਾ ਸ਼ੁਰੂ ਹੋ ਗਿਆ, 500-600 ਰੁਪਏ ਇੱਕਦਮ ਚੜ੍ਹ ਗਿਆ। ਔਰ ਹੁਣ ਤੁਹਾਨੂੰ ਜਿਹੜੀਆਂ ਦੂਜੀਆਂ ਵੈਰਾਈਟੀਆਂ 1121, 1401, ਉਹਦਾ ਵੀ ਅੱਛਾ ਰੇਟ ਮਿਲੇਗਾ। ਔਰ ਉਮੀਦ ਹੈ ਕਿ ਬਾਸਮਤੀ ਦੀ ਕਿਸਮਾਂ ਨੂੰ ਅਡਾਪਟ ਕਰਕੇ ਤੁਸੀਂ ਫਸਲੀ ਵਿਭਿੰਨਤਾ ਲਿਆਓਗੇ। ਬਾਕੀ ਮੇਰੀ ਤੁਹਾਨੂੰ ਅਪੀਲ ਹੈ ਕਿ ਅਗਰ DBW ਦੇ ਕਿਸੇ ਕਿਸਮ ਦੇ ਬੀਜ ਕਿਸਾਨ ਕਿਸੇ ਕਾਰਨ ਨਾ ਆ ਸਕੇ ਹੋਣ ਅੱਜ, ਤਾਂ ਉਹ ਉਹਨਾਂ ਨੂੰ ਹੁਣ ਵੀ ਅਵੇਲੇਬਲ ਹੋ ਜਾਣਗੇ। ਬਾਕੀ ਮੈਂ ਤੁਹਾਡਾ ਫੇਰ ਇੱਕ ਦਫਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਸੁਣਿਆ।
ਮੈਂ ਸੁਖਜੀਤ ਸਿੰਘ ਭੰਗੂ, ਕਣਕ ਵਾਲੇ ਭੰਗੂਆਂ, ਫੈਲੋ RD IARI, ਨਾਲ ਮੇਰੇ ਜੜੀਆ ਸਾਹਿਬ। ਅਸੀਂ ਅੱਜ ਸ਼੍ਰੀ ਭਗਵਾਨ ਦਾਸ ਜੀ ਦੁਆਰਾ ਚਲਾਏ ਇਸ ਰਿਸਰਚ ਸੈਂਟਰ ਦੇ ਉੱਪਰ ਮੇਲੇ ਦੇ ਪ੍ਰੋਗਰਾਮ ਰੱਖੜਾ ਫਾਰਮ ਦੇ ਵਿੱਚ ਆਏ ਹਾਂ। ਇਸ ਮੇਲੇ ਦਾ ਸਾਡੇ ਕਿਸਾਨ ਭਰਾਵਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜੋ IARI research ਦੁਆਰਾ ਰਿਸਰਚ ਵੈਰਾਈਟੀ ਜਿੰਨੀਆਂ ਦਿੱਤੀਆਂ ਜਾਂਦੀਆਂ ਨੇ ਪੰਜਾਬ ਲਈ, ਉਹ ਸਾਰੀਆਂ ਇਸ ਰਿਸਰਚ ਸੈਂਟਰ ਦੇ ਉੱਪਰ ਤਿਆਰ ਹੋ ਕੇ ਸਾਡੇ ਫਾਰਮਰ ਭਰਾਵਾਂ ਤੱਕ ਪਹੁੰਚਦੀਆਂ ਨੇ ਔਰ ਇਹਨਾਂ ਵੈਰਾਈਟੀਆਂ ਦਾ ਇੰਨਾ ਪੋਜ਼ਿਟਿਵ, ਇੰਨਾ ਅੱਛਾ ਰਿਜ਼ਲਟ ਮਿਲਦਾ ਹੈ ਸਾਡੇ ਫਾਰਮਰ ਨੂੰ। ਔਰ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ, ਇਸ ਮੇਲੇ ਦੇ ਵਿੱਚ ਬਹੁਤ ਵੱਡੀ ਕਤਾਰ ਦੇ ਵਿੱਚ ਸਾਡਾ ਕਿਸਾਨ ਭਰਾ ਜੁੜਿਆ ਹੋਇਆ ਹੈ। ਅੱਜ ਇਸ ਮੇਲੇ ਦੇ ਵਿੱਚ ਕਰੀਬ ਕਰੀਬ 1000 1500 ਦੇ ਕਰੀਬ ਫਾਰਮਰ ਨੇ ਭਾਗ ਲਿਆ ਹੈ। ਇਸ ਮੇਲੇ ਦੇ ਵਿੱਚ IARI ਦੁਆਰਾ ਪ੍ਰਚਲਿਤ ਨਵੀਆਂ ਰਿਸਰਚ ਵੈਰਾਈਟੀਆਂ HD 3386, HD 3385, HD 3406, HD 3298 ਆਦਿ ਦਿੱਤੀਆਂ ਗਈਆਂ ਨੇ। ਇਹ ਸਾਰੀਆਂ ਹੀ ਬਹੁਤ ਅੱਛੀਆਂ ਤੇ ਬਹੁਤ ਝਾੜ ਦੇਣ ਵਾਲੀਆਂ ਵੈਰਾਈਟੀਆਂ ਨੇ। ਇਹਨਾਂ ਦੇ ਵਿੱਚ HD 3386 variety ਹੈਗੀ ਜਿਹੜੀ, ਇਹ ਘੱਟੋ ਘੱਟ 40 ਡਿਗਰੀ ਟੈਂਪਰੇਚਰ ਨੂੰ ਅਡਾਪਟ ਕਰਦੀ ਹੈਗੀ। ਟੈਂਪਰੇਚਰ ਜਿਵੇਂ ਕਈ ਸਾਲਾਂ ਪਹਿਲਾਂ ਇੱਕ ਪ੍ਰੋਬਲਮ ਆਈ ਸੀ, ਟੈਂਪਰੇਚਰ ਵਧਣ ਦੇ ਨਾਲ ਕਣਕਾਂ ਦਾ ਝਾੜ 5-6 ਕੁਇੰਟਲ ਟੁੱਟਿਆ ਸੀਗਾ। ਸਾਨੂੰ ਉਮੀਦ ਹੈ ਵੀ ਇਸ ਵੈਰਾਈਟੀ ਦੇ ਵਿੱਚ ਜਿਹੜਾ ਝਾੜ ਹੈਗਾ, ਓਨਾ ਹੀ ਮੇਨਟੇਨ ਰਹੂਗਾ। ਇਸ ਤੋਂ ਇਲਾਵਾ ਅਸੀਂ ਇਸ ਫਾਰਮ ਦੇ ਉੱਪਰ ਡਾਕਟਰ AK Singh ਦੁਆਰਾ ਬਾਸਮਤੀ ਦੀਆਂ ਸਾਰੀਆਂ ਡਿਵੈਲਪਡ ਵੈਰਾਈਟੀਆਂ ਦੇ ਜਿਹੜੇ ਪ੍ਰੋਗਰਾਮ ਨੇ, ਉਹ ਵੀ ਦੇਖ ਰਹੇ ਹਾਂਗੇ। PV 1885, PV 1886, latest ਨਵੀਆਂ DSR ਦੁਆਰਾ ਲਗਾਈਆਂ ਜਾਣ ਵਾਲੀਆਂ ਵੈਰਾਈਟੀਆਂ PV 1989 ਔਰ PV 1985। ਇਹਦਾ ਅਸੀਂ ਫੀਲਡ ਦੇਖ ਰਹੇ ਹਾਂ, ਬਹੁਤ ਹੀ ਘੱਟ ਟਾਈਮ ਦੇ ਵਿੱਚ ਪੱਕ ਰਿਹਾ ਹੈ ਔਰ ਇਹਦਾ ਜਿਹੜਾ ਦਾਣਾ ਹੈਗਾ ਬਹੁਤ ਹੀ ਬੋਲਡ, ਬਹੁਤ ਹੀ ਚਮਕ ਦਮਕ ਵਾਲਾ ਹੈ। ਸਾਨੂੰ ਉਮੀਦ ਹੈ ਵੀ ਇਹ ਵੈਰਾਈਟੀ ਵੀ ਕਰੀਬ ਕਰੀਬ ਡਾਕਟਰ ਸਾਹਿਬ, ਡਾਕਟਰ AK Singh ਦੁਆਰਾ ਦੱਸਣ ਤੇ ਬਿਲਕੁਲ 28, 29, 30 ਕੁਇੰਟਲ ਤੱਕ ਯੀਲਡ ਦੇਊਗੀ ਔਰ ਬਹੁਤ ਘੱਟ ਸਮੇਂ ਦੇ ਵਿੱਚ ਪਕਾ ਹੋਊਗਾ ਹੈਗਾ ਇਹਦਾ। ਇਹ ਵੀ ਸਾਡੇ ਕਿਸਾਨ ਭਰਾਵਾਂ ਲਈ ਬਹੁਤ ਘੱਟ ਟਾਈਮ, ਸ਼ਾਰਟ ਡਿਊਰੇਸ਼ਨ ਵਾਲੀ ਵੈਰਾਈਟੀ ਬਹੁਤ ਹੀ ਕਾਮਯਾਬ ਔਰ ਪੋਜ਼ਿਟਿਵ ਰਹੂਗੀ। ਔਰ ਮੈਂ ਸ਼੍ਰੀ ਭਗਵਾਨ ਦਾਸ ਜੀ ਸਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਕਿਸਾਨ ਭਰਾਵਾਂ ਲਈ ਇਸ ਤਰ੍ਹਾਂ ਮੇਲੇ, ਕੈਂਪ ਲਗਾ ਕੇ ਔਰ ਵਧੀਆ ਵਧੀਆ ਅੱਛੇ ਅੱਛੇ IARI ਚੋਂ ਪਰਸਨੈਲਿਟੀਆਂ, ਸਾਇੰਟਿਸਟ ਬੁਲਾ ਕੇ ਸਾਡੇ ਕਿਸਾਨਾਂ ਭਰਾਵਾਂ ਤੱਕ ਇਹ ਜਿਹੜੀਆਂ ਵੈਰਾਈਟੀਆਂ ਭੇਜਦੇ ਨੇ। ਮੈਂ ਭਗਵਾਨ ਦਾਸ ਸਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਰੱਖੜੇ ਫਾਰਮ ਦੇ ਉੱਤੇ ਜਿਹੜਾ ਕੈਂਪ ਲੱਗਿਆ ਹੈ, ਜਿਵੇਂ ਸਰਦਾਰ ਸੁਰਜੀਤ ਸਿੰਘ ਭੰਗੂ ਸਾਹਿਬ ਨੇ ਦੱਸਿਆ ਹੈ, ਬਹੁਤ ਅੱਛਾ ਉਤਸ਼ਾਹ ਨਾਲ ਜਿਹੜੇ ਪੰਜਾਬ ਦੇ ਕਿਸਾਨ ਨੇ ਨਵੀਆਂ ਕਣਕਾਂ ਦੇ ਬੀਜ ਲੈਣ ਆਏ ਨੇ। ਤੇ ਇਹ ਜਿਹੜੀ ਸੰਸਥਾ ਕਿਸਾਨ ਵੀਰੋ, ਪੂਸਾ ਦੀਆਂ ਜਿੰਨੀਆਂ ਵੀ ਵੈਰਾਈਟੀਆਂ ਨੇ, ਪੂਸਾ ਬਾਸਮਤੀ 1509, ਪੂਸਾ ਬਾਸਮਤੀ 1692, ਪੂਸਾ ਬਾਸਮਤੀ 1121, ਪੂਸਾ ਬਾਸਮਤੀ 1718, ਪੂਸਾ ਬਾਸਮਤੀ ਜਿਹੜੀਆਂ ਨਵੀਆਂ ਕਿਸਾਨ ਵੀਰੋ ਅਸੀਂ ਦੇਖ ਰਹੇ ਹਾਂ PV 1985 ਤੇ 1989। ਕਿਸਾਨ ਵੀਰੋ, ਇਹ ਜਿਹੜੀ 1985 ਵੈਰਾਈਟੀ ਹੈ, ਇਹ ਇਸੇ ਸਾਲ ਇਹ IAR ਨੇ ਡਾਇਰੈਕਟ ਸੋਇੰਗ ਵਾਸਤੇ DSR ਖਾਤਰ ਰਿਲੀਜ਼ ਕਰੀ ਹੈ। ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਹੈ ਤਕਰੀਬਨ 120 ਕੁ ਦਿਨ ਦੇ ਲਗਭਗ ਪੱਕੂਗੀ ਤੇ 1509 ਦਾ ਸੋਧਿਆ ਹੋਇਆ ਰੂਪ ਹੈ। ਕਿਸਾਨ ਵੀਰੋ, ਇਹਨੂੰ ਜਦੋਂ ਅਸੀਂ ਡਾਇਰੈਕਟ ਸੋਇੰਗ ਕਰਾਂਗੇ ਤੇ ਜੁਲਾਈ 'ਚ ਇਹਦੀ ਬਿਜਾਈ ਕਰਾਂਗੇ ਅਸੀਂ। ਤੇ ਕਿਸਾਨ ਵੀਰੋ, ਮੈਂ ਇਹ 12 ਜੂਨ ਨੂੰ ਕਿਸਾਨ ਵੀਰੋ ਆਪਣੇ ਖੇਤ ਦੇ ਵਿੱਚ ਲਾਈ ਸੀਗੀ ਇਹੀ ਵੈਰਾਈਟੀ। ਤੇ ਇਹਦੇ ਨਾਲ ਜਿਹੜਾ ਅਗਲੀ ਫਸਲ ਆ ਉਹਦਾ ਵੀ ਝਾੜ ਕਿਸਾਨ ਵੀਰੋ ਵਧੂਗਾ ਤੇ ਜਿਹੜੀ ਜ਼ਮੀਨ ਦੀ ਸਿਹਤ ਹੈ ਕਿਸਾਨ ਵੀਰੋ, ਉਹ ਵੀ ਬਹੁਤ ਅੱਛੀ ਬਣਦੀ ਹੈ। ਤੇ ਮੀਂਹ ਦੇ ਪਾਣੀ ਨਾਲ ਜਾਂ ਬਰਸਾਤੀ ਪਾਣੀ ਨਾਲ ਕਿਸਾਨ ਵੀਰੋ ਜਾਂ ਨਹਿਰੀ ਪਾਣੀ ਨਾਲ ਇਹ ਜਿਹੜੀ ਬਾਸਮਤੀ ਆ ਪਾਲੀ ਜਾ ਸਕਦੀ ਹੈ। ਤੇ ਇਹ ਜਿਹੜੀ ਸੰਸਥਾ ਹੈਗੀ ਆ ਰੱਖੜਾ ਯੰਗ ਫਾਰਮਰ ਟ੍ਰੇਨਿੰਗ ਸੈਂਟਰ, ਇਹਨੇ ਕਣਕ ਦੇ ਬੀਜ ਵੀ ਜਿਵੇਂ 2967, 2329 ਤੇ ਹੁਣ ਵੀ ਜਿੰਨੀਆਂ ਵੱਧ ਝਾੜ ਦੇ ਨੇ ਵੈਰਾਈਟੀਆਂ, ਜਿਵੇਂ ਅੱਜ ਇਹਨਾਂ ਨੇ ਵੰਡੀਆਂ ਨੇ 3385 ਤੇ 3386। ਕਿਸਾਨ ਵੀਰੋ, ਇਹ ਸੰਸਥਾ ਬਹੁਤ ਲੰਮੇ ਸਮੇਂ ਤੋਂ IAR ਨਾਲ ਜੁੜੀ ਵੀ ਹੈ ਤੇ ਪੰਜਾਬ ਦੇ ਵਿੱਚ IAR ਦੀਆਂ ਜਿੰਨੀਆਂ ਵੀ ਵੈਰਾਈਟੀਆਂ ਨੇ ਇਸ ਸੰਸਥਾ ਰਾਹੀਂ ਉਹ ਫੈਲੀਆਂ ਨੇ। ਕਿਸਾਨ ਵੀਰੋ, ਇਸ ਸਾਲ ਵੀ ਇਸ ਸੰਸਥਾ ਦੇ ਜਿਹੜੇ ਬੀਜ ਲੈਣ ਲਈ ਬਹੁਤ ਕਿਸਾਨ ਵੀਰ ਉਤਾਵਲੇ ਸੀ ਤੇ ਸਵੇਰੇ ਸਵੇਰੇ ਹੀ ਸਾਰੇ ਬੀਜ ਨੇ ਜਿਹੜੇ IAR ਦੇ ਖਤਮ ਹੋ ਗਏ। ਪਰ ਕੁਝ ਵੀ ਕਿਸਾਨ ਵੀਰੋ ਜਿਹੜੇ ਡਾਇਰੈਕਟੋਰੇਟ ਦੇ ਕਰਨਾਲ, ਕਣਕ ਤੇ ਜੌਂ ਸੰਸਥਾਨ ਕਰਨਾਲ, ਉਹਨਾਂ ਦਾ ਜਿਹੜੇ ਬੀਜ ਨੇ ਉਹ ਇਸ ਸੰਸਥਾ ਤੋਂ ਅਜੇ ਵੀ ਪ੍ਰਾਪਤ ਕਰੇ ਜਾ ਸਕਦੇ ਨੇ।